ਸੰਗਰੂਰ ਪੁਲਿਸ ਨੇ ਹੋਲੀ ਮੌਕੇ ਗੁੰਡਿਆਂ ਖਿਲਾਫ ਕੀਤੀ ਵੱਡੀ ਕਾਰਵਾਈ, ਬੁਲਟ ਤੇ ਪਟਾਕੇ ਪਾਉਣ ਵਾਲਿਆਂ ਤੇ ਕੱਸਿਆ ਸ਼ਿਕੰਜਾ। ਜਦੋਂ ਪੂਰੇ ਭਾਰਤ ਵਿੱਚ ਹੋਲੀ ਦਾ ਤਿਉਹਾਰ ਧੂਮ-ਧਾਮ ਨਾਲ ਮਨਾਇਆ ਗਿਆ, ਉੱਥੇ ਹੀ ਕੁਝ ਸ਼ਰਾਰਤੀ ਅਨਸਰ ਤਿਉਹਾਰ ਵਾਲੇ ਦਿਨ ਹੀ ਬਾਜ਼ਾਰਾਂ ਵਿੱਚ ਮੋਟਰਸਾਈਕਲਾਂ ਅਤੇ ਬੁਲਟਾਂ ਤੇ ਬੈਠ ਕੇ ਤਿਉਹਾਰ ਮਨਾਉਂਦੇ ਹਨ ਅਤੇ ਉਹ ਬੁਲਟ ਤੇ ਪਟਾਕੇ ਵੀ ਚਲਾਉਂਦੇ ਹਨ, ਜੋ ਕਿ ਗਲਤ ਹੈ ਅਤੇ ਪੁਲਿਸ ਨੇ ਇਸ ਤੇ ਕਾਰਵਾਈ ਕੀਤੀ ਅਤੇ ਬੁਲਟ ਤੇ ਜਾ ਰਹੇ ਨੌਜਵਾਨਾਂ ਨੂੰ ਪੁਲਿਸ ਨੇ ਰੋਕ ਲਿਆ ਅਤੇ ਉਹਨਾਂ ਖਿਲਾਫ ਕਾਰਵਾਈ ਕਰਦੇ ਹੋਏ ਉਹਨਾਂ ਦੇ ਬੁਲਟਾਂ ਚੋਂ ਸਾਇਲੈਂਸਰ ਹਟਾ ਦਿੱਤੇ ਗਏ, ਤਾਂ ਜੋ ਭਵਿੱਖ 'ਚ ਉਹ ਅਜਿਹੀ ਘਿਨਾਉਣੀ ਹਰਕਤਾਂ ਨਾ ਕਰ ਸਕਣ।
ਐਸਐਸਪੀ ਸੰਗਰੂਰ ਵੱਲੋਂ ਹੁਕਮ ਹੋਇਆ ਸੀਗਾ, ਕੱਲ ਹੋਲੀ ਦਾ ਤਿਉਹਾਰ ਸੀਗਾ, ਵੀ ਜਿਹੜੀ ਪਬਲਿਕ ਹੋਲੀ ਮਨਾਊਗੀ, ਬੱਚਿਆਂ ਨਾਲ ਮਨਾ ਰਹੇ ਸੀਗੇ, ਲੇਡੀਜ਼ ਨਾਲ ਹੋਲੀ ਮਨਾ ਰਹੇ ਸੀ। ਕਈ ਹੁੱਲੜਬਾਜ਼ ਬੱਚੇ, ਵਿਅਕਤੀ ਪਟਾਕੇ ਮਾਰ ਰਹੇ ਸੀਗੇ। ਸਾਨੂੰ ਮੈਸੇਜ ਮਿਲਿਆ ਸੀਗਾ ਵੀ ਜਿਹੜੀ ਹੋਲੀ ਆ ਸ਼ਾਂਤਮਈ ਮਾਹੌਲ ਨਾਲ ਪਬਲਿਕ ਮਨਾਵੇ ਤਾਂ ਕਿ ਕੋਈ ਰੌਲਾ ਰੱਪਾ ਨਾ ਪਵੇ, ਪਰ ਇਹ ਹੁੱਲੜਬਾਜ਼ੀ, ਕਿਤੇ ਪਟਾਕਾ ਮਾਰਤਾ, ਕਿਤੇ ਰੰਗ ਕਰਤਾ, ਤਾਂ ਅਸੀਂ ਕਰੀਬ 30-35 ਮੋਟਰਸਾਈਕਲਾਂ ਦੇ ਸਲਾਂਸਰ ਲਹਾ ਕੇ ਉਹਨਾਂ ਦੇ ਚਲਾਨ ਕੱਟੇ ਨੇ, ਟ੍ਰਿਪਲ ਰਾਈਡਿੰਗ ਦੇ ਵੀ ਕੱਟੇ ਨੇਗੇ, ਤਾਂ ਅੱਧੇ ਇਹ ਤੁੜਾਏ ਵੀ ਗਏ ਨੇ।
ਅਕਸਰ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਛੋਟੇ ਬੱਚੇ ਨੇ, 16 ਸਾਲ, 17 ਸਾਲ ਦੀ ਉਮਰ ਤੋਂ ਘੱਟ ਨੇ, ਉਹ ਵੀ ਤੇ ਸਪੀਡਾਂ ਤੇ ਭੱਜਦੇ ਨੇ, ਐਕਟਿਵਾ ਲੈ ਲਓ ਜਾਂ ਮੋਟਰਸਾਈਕਲ ਲੈ ਲਓ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਉਹਦੇ ਸੰਬੰਧ ਵਿੱਚ ਆਹ ਮਹੀਨੇ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਹੋ ਗਿਆ ਵੀ ਸਕੂਲਾਂ ਕਾਲਜਾਂ ਦੇ ਵਿੱਚ ਜਾਓ। ਮੈਂ ਕਰੀਬ 20 ਦੇ ਕਰੀਬ ਇਹ ਸੈਮੀਨਾਰ ਲਾਏ ਨੇ ਤੇ ਧੂਰੀ ਵੱਖਰੇ ਤੌਰ ਤੇ ਲੱਗੇ ਨੇ। ਤਾਂ ਅਸੀਂ ਉੱਥੇ ਸਕੂਲ ਦੇ ਪ੍ਰਿੰਸੀਪਲ ਸਾਹਿਬਾਨਾਂ ਨੂੰ, ਟੀਚਰ ਸਾਹਿਬਾਨਾਂ ਨੂੰ, ਬੱਚਿਆਂ ਨਾਲ ਕਰਦੇ ਹਾਂ, ਮੈਸੇਜ ਹੀ ਪਾਉਂਦੇ ਹਾਂ ਮੂਵੀ ਰਾਹੀਂ। ਬੱਚਿਆਂ ਨੂੰ ਤੁਹਾਡੇ ਚੈਨਲ ਰਾਹੀਂ ਅਪੀਲ ਕਰਦੇ ਹਾਂ ਵੀ ਨਾ ਚਲਾਉਣ, ਖਾਸ ਕਰਕੇ ਜਿਹੜੇ ਉਹਨਾਂ ਦੇ ਮਾਪੇ ਨੇਗੇ, ਇਕੱਲੇ ਇਕੱਲੇ ਬੱਚੇ ਨੇ ਹਰ ਇੱਕ ਘਰ, ਬੇਨਤੀ ਹੈ ਕਿ ਵੀ ਨਾ ਚਲਾਉਣ। 18 ਸਾਲ ਤੋਂ ਬਾਅਦ ਲਾਇਸੈਂਸ ਬਣਦਾ, ਲਾਇਸੈਂਸ ਬਣਾ ਕੇ ਹੀ ਚਲਾਉਣ। ਜਿਹੜਾ ਐਕਟਿਵਾ ਦਾ ਆਪਣੇ ਲਾਇਸੈਂਸ ਬਣਦਾ ਆਪਣੇ ਵਿਦਆਊਟ ਗੇਅਰ, ਉਹ 16 ਸਾਲ ਤੋਂ ਇੱਕ ਦਿਨ ਵੀ ਉੱਪਰ ਦੇ ਹੋਵੇ ਤਾਂ ਲਾਇਸੈਂਸ ਬਣ ਜਾਂਦਾ। ਤਾਂ ਲਾਇਸੈਂਸ ਬਣਾਉਣ, ਪ੍ਰਦੂਸ਼ਣ ਬੀਮਾ ਆਰਸੀ ਰੱਖਣ, ਤਾਂ ਚਲਾਉਣ ਤੇ ਮੋਬਾਈਲ ਦੀ ਵਰਤੋਂ ਨਾ ਕਰਨ ਤੇ ਤਿੰਨ ਜਣੇ ਨਾ ਬੈਠਣ, ਨੰਬਰ ਪਲੇਟਾਂ ਸਰਕਾਰੀ ਇਸ਼ੂ ਹੋਏ ਨੇ ਉਹ ਲਾਉਣ ਤੇ ਲਿਮਟ ਤੇ ਸਪੀਡ ਰੱਖਣ, ਕਿਉਂਕਿ ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਨੇਗੇ।
ਜਿਸ ਤਰ੍ਹਾਂ
ਪਵਨ ਜੀ, ਬੁਲਟ ਦੇ ਸਲੈਂਸਰ ਦਾ ਕਿੰਨਾ ਚਲਾਨ ਹੈ? ਕਿਉਂਕਿ ਅਕਸਰ ਲਾਏ ਹੋਏ ਦੇਖਦੇ ਹਾਂ।
ਅਸੀਂ ਆਰਟੀਓ ਨੂੰ ਭੇਜਦੇ ਹਾਂ, ਕਰੀਬ 5000 ਦਾ ਇਹਦਾ ਜੁਰਮਾਨਾ ਹੈਗਾ ਜੀ।
ਇਸ ਤੋਂ ਬਾਅਦ ਵੀ ਕਾਰਵਾਈ ਜਾਰੀ ਰਹੂਗੀ?
ਹਾਂ ਜੀ, ਕਾਰਵਾਈ ਜਾਰੀ ਰਹੂਗੀ ਜੀ।
ਕਿ ਜਿਹੜੇ ਮੋਟਰਸਾਈਕਲਾਂ ਦੇ ਸਲੈਂਸਰ 35 ਦੇ ਤੁਸੀਂ ਕਹਿ ਰਹੇ ਹੋ, ਕਿ ਇਹਨਾਂ ਦੇ ਚਲਾਨ ਵੀ ਨਾਲ ਕੱਟੇ ਗਏ, ਇਕੱਲੇ ਸਲੈਂਸਰ ਕੱਟੇ?
ਹਾਂ ਜੀ, ਚਲਾਨ ਕੱਟੇ ਗਏ ਨੇ ਸਾਰਿਆਂ ਦੇ।
ਚਲਾਨ ਕੱਟਣ ਤੋਂ ਬਾਅਦ ਸਲੈਂਸਰ ਉਤਾਰੇ ਗਏ?
ਸਾਰੇ ਗਏ ਨੇ, ਹਾਂਜੀ।
ਠੀਕ ਹੈ।